ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Guru Nanak Car Bazar Firozpur city ਵਿੱਚ ਸਵਾਗਤ ਹੈ ਤੁਹਾਡਾ। ਸੋ ਦੋਸਤੋ, ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਦਬਾ ਲਓ ਤਾਂ ਜੋ ਕੋਈ ਵੀ ਵੀਡੀਓ ਅਪਲੋਡ ਕਰੀਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਦੋਸਤੋ, Guru Nanak Car Bazar ਤੁਹਾਡੇ ਲਈ ਲੈ ਕੇ ਆਇਆ ਕੁਝ ਨਵੀਆਂ ਗੱਡੀਆਂ ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਗੱਡੀਆਂ ਦੇ ਕੋਲ। ਇਹ ਆਪਣੇ ਕਾਰ ਬਾਜ਼ਾਰ ਦੀ ਲੋਕੇਸ਼ਨ ਹੈ ਜੋ ਤੁਹਾਨੂੰ ਇਸ ਵੀਡੀਓ 'ਚ ਦਿਖਾ ਰਹੇ ਹਾਂ। ਕੱਚਾ ਜੀਰਾ ਰੋਡ, ਗੁਰੂ ਨਗਰ ਕਲੋਨੀ, ਨੇੜੇ ਦਾਣਾ ਮੰਡੀ, ਡੀਸੀ ਮਾਡਲ ਵਾਲਾ ਰੋਡ, ਫਿਰੋਜ਼ਪੁਰ ਸਿਟੀ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਸਿਆਜ਼ ਗ੍ਰੇ ਕਲਰ ਦੀ, 2016 model, first owner, Delhi number, NOC ਜਿਸ ਵੀ ਸਟੇਟ ਦੀ ਤੁਸੀਂ ਕਹੋਗੇ ਕਢਵਾ ਕੇ ਦਿਆਂਗੇ। ਸਾਰੀ ਗੱਡੀ ਓਰੀਜਨਲ, ਚਾਰੋਂ ਟਾਇਰ ਨਵੇਂ, ਬੈਕ ਕੈਮਰਾ, ਇੰਟੀਰੀਅਰ ਦੀ ਬਿਲਕੁਲ ਨਵੀਂ। ਤੁਸੀਂ ਦੇਖ ਸਕਦੇ ਹੋ ਅੰਦਰ ਦੀਆਂ ਤਸਵੀਰਾਂ ਜੋ ਵੀਡੀਓ ਆਪਾਂ ਦਿਖਾ ਰਹੇ ਹਾਂ ਤੁਹਾਨੂੰ। 2016 ਮਾਡਲ ਸਿਆਜ਼ VDI plus. ਇਸ ਦੇ ਨਾਲ ਹੀ ਇੱਧਰ ਵਰਨਾ 2012 ਮਾਡਲ, HR number ਦੀ, ਫਸਟ ਓਨਰ, ਚਿੱਟੇ ਰੰਗ ਦੀ, 1.6 SX top ਵਾਲਾ ਮਾਡਲ। ਸੀਟ ਕਵਰ ਨਵੇਂ, ਇੰਟੀਰੀਅਰ ਦੀ ਨਵੀਂ ਹੈ ਵੀ ਗੱਡੀ। 2012 ਮਾਡਲ ਹੈ, ਫਸਟ ਓਨਰ ਹੈ, NOC Firozpur ਦੀ ਹਾਜ਼ਰ ਹੈ। ਇਹਦੇ ਨਾਲ ਹੀ ਇੱਧਰ ਸਿਆਜ਼ 2017 ਮਾਡਲ, ਗ੍ਰੇ ਕਲਰ ਦੀ ਹੈ, VDI plus, first owner, Delhi number, ਚਾਰੋਂ ਟਾਇਰ JK ਦੇ ਨਏ ਆ। ਸੀਟ ਕਵਰ ਹਾਲੇ ਥੋੜੇ ਦਿਨ ਹੀ ਹੋਏ ਆ ਨਵੇਂ ਪਾਇਆਂ ਨੂੰ ਆਪਾਂ ਨੂੰ, ਇੱਕ ਦੋ ਦਿਨ ਹੀ। A to Z ਗੱਡੀ ਓਕੇ ਆ। ਡੀਜ਼ਲ ਚ ਇਹ VDI plus ਹੈ, ਫਸਟ ਓਨਰ ਹੈ। ਇਹਦੇ ਨਾਲ ਹੀ ਇੱਧਰ ਹੋਂਡਾ ਅਮੇਜ 2015 ਮਾਡਲ, ਡੀਜ਼ਲ ਦੀ, ਟਾਇਰ 70 75 ਪੈਸੇ ਸੀਐਟ ਦੇ, ਐਸ ਵਾਲਾ ਮਾਡਲ, ਸਟੀਅਰਿੰਗ ਕੰਟਰੋਲ, 2015 ਮਾਡਲ ਹੈ, ਦਿੱਲੀ ਨੰਬਰ ਹੈ, NOC Firozpur ਦੀ ਹਾਜ਼ਰ ਹੈ। ਇਹ ਅੰਦਰੋਂ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਗੱਡੀ ਨੂੰ। ਇਸ ਦੇ ਨਾਲ ਹੀ ਇੱਧਰ ਚੰਡੀਗੜ੍ਹ ਨੰਬਰ, 2007 ਮਾਡਲ, LDI Swift, Chandigarh number ਹੈ, ਪਾਸਿੰਗ ਖਤਮ ਹੈ ਦੀ। ਛੋਟੇ ਬਜਟ ਦੀ ਗੱਡੀ ਕੋਈ ਵੀ ਲੈਣ ਦਾ ਚਾਹਵਾਨ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। LDI ਹੈ, ਡੀਜ਼ਲ ਦੀ ਗੱਡੀ ਹੈ, ਚੰਡੀਗੜ੍ਹ ਨੰਬਰ ਹੈ।
ਫਰੀਦਕੋਟ ਟਰਾਂਸਫਰ ਹੈਗੀ ਜੀ। ਠੀਕ ਹੈ ਜੀ। ਇਸ ਦੇ ਨਾਲ ਹੀ ਇੱਧਰ ਪੈਟਰੋਲ ਦੀ ਆ ਗਈ ਗੱਡੀ, ਆਲਟੋ 800, 12 ਮਾਡਲ, ਦਿੱਲੀ ਨੰਬਰ, ਫਿਰੋਜ਼ਪੁਰ ਦੀ, NOC ਕੱਟੀ ਹੋਈ ਇਹਦੀ। VXI, 2012 model, petrol ਦੀ ਆਲਟੋ 800। ਇਸ ਦੇ ਨਾਲ ਹੀ ਇੱਧਰ ਰਿਟਜ਼ 2012 ਮਾਡਲ, 27 ਤੱਕ ਪਾਸਿੰਗ ਹੈ, ਫਿਰੋਜ਼ਪੁਰ ਟਰਾਂਸਫਰ ਹੈ, ਦਿੱਲੀ ਨੰਬਰ ਹੈ। ਇਹ ਸਾਰੀਆਂ ਗੱਡੀਆਂ ਇਸ ਟਾਈਮ ਆਪਣੇ ਕੋਲੇ ਵਿਕਾਊ ਨੇ। ਕੋਈ ਵੀ ਵੀਰ ਘੱਟ ਬਜਟ ਦੀ ਜਾਂ ਕੋਈ ਉੱਚੇ ਬਜਟ ਦੀ ਵਧੀਆ ਗੱਡੀ ਲੈਣ ਦਾ ਚਾਹਵਾਨ ਹੋਵੇ ਤਾਂ ਸਾਡੇ ਕੋਲੇ ਵਿਜ਼ਿਟ ਵੀ ਕਰ ਸਕਦਾ। ਸਾਡਾ ਨੰਬਰ ਥੱਲੇ ਸਕਰੀਨ ਤੇ ਦਿੱਤਾ ਵੀ ਹੋਇਆ, ਤੁਸੀਂ ਉਸ ਤੇ ਫੋਨ ਕਰਕੇ ਵੀ ਸਾਡੇ ਨਾਲ ਡੀਲ ਕਰ ਸਕਦੇ ਹੋ। ਇਹ ਸਾਰੀਆਂ ਗੱਡੀਆਂ ਦੇ ਰੇਟ ਤੁਹਾਨੂੰ WhatsApp ਤੇ ਤੁਸੀਂ ਮੈਸੇਜ ਪਾ ਕੇ ਪੁੱਛ ਸਕਦੇ ਹੋ ਸਾਡੇ ਕੋਲੋਂ। ਕੋਈ ਦਿੱਲੀ ਨੰਬਰ ਹੈ, ਕੋਈ ਪੰਜਾਬ ਨੰਬਰ, ਹਰਿਆਣਾ ਨੰਬਰ, ਚੰਡੀਗੜ੍ਹ ਨੰਬਰ, ਹਰੇਕ ਸ਼ਹਿਰ ਦੀ ਗੱਡੀ ਆਪਣੇ ਕੋਲੇ ਇਸ ਟਾਈਮ ਅਵੇਲੇਬਲ ਹੈ। ਕੋਈ ਵੀ ਇਹਨਾਂ ਵਿੱਚੋਂ ਗੱਡੀ ਲੈਣ ਦਾ ਚਾਹਵਾਨ ਆਪਣਾ ਸੱਜਣ ਸਾਡੇ ਨਾਲ ਸੰਪਰਕ ਕਰ ਸਕਦਾ। ਸਾਡਾ ਨੰਬਰ 9855526453, 97814 45735। Guru Nanak Car Bazar, Firozpur city. ਧੰਨਵਾਦ ਦੋਸਤੋ।